ਭਾਰਤੀ ਜਨਤਾ ਪਾਰਟੀ ਵੱਲੋਂ ਬੂਥ ਸੰਮੇਲਨ ਲਹਿਰਾਗਾਗਾ ਵਿਖੇ ਰੱਖਿਆ ਗਿਆ, ਜਿੱਥੇ ਕਿ ਪਾਰਟੀ ਦੇ ਉੱਘੇ ਨੇਤਾ ਹਰਜੀਤ ਸਿੰਘ ਗਰੇਵਾਲ ਅਤੇ ਅਰਵਿੰਦ ਖੰਨਾ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਪਰ ਇਸ ਸਮਾਗਮ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਵੀ ਪਹੁੰਚ ਗਏ, ਜਿਨ੍ਹਾਂ ਨੇ ਕਾਲੀਆਂ ਝੰਡੀਆਂ ਲੈ ਕੇ ਭਾਜਪਾ ਦਾ ਵਿਰੋਧ ਕੀਤਾ ਅਤੇ ਭਾਜਪਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਉਹ ਭਾਜਪਾ ਆਗੂਆਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਗੇ, ਜਿਸ ਦੇ ਚੱਲਦੇ ਉਹ ਭਾਜਪਾ ਆਗੂਆਂ ਦਾ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰ ਰਹੇ ਹਨ ਅਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਰਹੇ ਹਨ, ਕਿਉਂਕਿ ਭਾਜਪਾ ਨੇ ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਦੀ ਇੱਕ ਵੀ ਮੰਗ ਨਹੀਂ ਮੰਨੀ ਅਤੇ ਕਈ ਕਿਸਾਨ ਇਸ ਦੌਰਾਨ ਸ਼ਹੀਦ ਵੀ ਹੋਏ ਹਨ, ਜਿਸ ਦੇ ਚੱਲਦੇ ਉਹ ਭਾਜਪਾ ਦਾ ਵਿਰੋਧ ਕਰ ਰਹੇ ਹਨ। ਉਧਰ ਭਾਜਪਾ ਆਗੂਆਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਵਿਰੋਧੀ ਪਾਰਟੀਆਂ ਅਜਿਹੀਆਂ ਸਾਜ਼ਿਸ਼ਾਂ ਰਚ ਰਹੀਆਂ ਹਨ ਅਤੇ ਕਿਸਾਨਾਂ ਨੂੰ ਭਾਜਪਾ ਦੇ ਖਿਲਾਫ ਭੜਕਾ ਕੇ ਉਹਨਾਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਵਾ ਰਹੀਆਂ ਹਨ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੱਲੇ ਕੱਲੇ ਨਾ ਖਾਓ। ਲੋਕ ਵਿਰੋਧੀ ਫੈਸਲੇ ਕਰਨ ਵਾਲੀ ਬੀਜੇਪੀ ਮੁਰਦਾਬਾਦ।
ਇਹ ਸਾਡਾ ਬੂਥ ਸੰਮੇਲਨ ਆ ਜੀ, ਵਿਧਾਨ ਸਭਾਵਾਂ ਦੇ ਕਰ ਰਹੇ ਹਾਂ ਅਸੀਂ। ਜੀ। ਇੱਥੇ ਵੀ ਕੀਤਾ ਔਰ ਪਾਰਟੀ ਨੂੰ ਨੀਚੇ ਤੱਕ ਮਜ਼ਬੂਤੀ ਦੇ ਰਹੇ ਹਾਂ ਔਰ ਆਉਣ ਵਾਲਾ ਚੁਣਾਵ ਜਿੱਤਣ ਦੀ ਤਿਆਰੀ ਹੈ, ਚੁਣਾਵ ਲੜਨ ਦੀ ਤਿਆਰੀ ਹੈ ਸਾਰੀ, ਤੇ ਉਸੇ ਤਿਆਰੀ ਦਾ ਆਗਾਜ਼ ਇੱਥੋਂ ਹੈ। ਵਿਕਾਸ, ਪੰਜਾਬ ਦੀ ਭਾਈਚਾਰਕ ਸਾਂਝ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਇਹ ਬਹੁਤ ਮਹੱਤਵਪੂਰਨ ਮੁੱਦੇ ਹੈ। ਨਹੀਂ ਹੈ ਜੀ। ਇਹ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣਾ। ਪਿੰਡਾਂ 'ਚ ਤਾਂ ਅਸੀਂ ਆਲਰੇਡੀ ਹੈਗੇ ਹਾਂ, ਪਿੰਡਾਂ ਦੇ ਰਹਿਣ ਵਾਲੇ ਹਾਂ, ਸਾਨੂੰ ਕਿੱਥੇ ਕੱਢਣਗੇ ਇਹ? ਇਹ ਤਾਂ ਉਹ ਸੋਚ ਜਿਹੜੀ ਹੈ ਨਾ, ਇਹ ਆਮ ਆਦਮੀ ਪਾਰਟੀ ਕਰਵਾ ਰਹੀ ਹੈ ਔਰ ਇਹ ਕਾਂਗਰਸ ਕਰਵਾ ਰਹੀ ਹੈ ਔਰ ਇਹ ਜਿਹੜੇ ਆ ਸਾਰੇ ਫੇਲ ਹੋਣਗੇ। ਸਾਡੇ ਵਰਕਰ ਬੜੇ ਬਹਾਦਰ ਆ, ਸਾਡੀ ਲੀਡਰਸ਼ਿਪ ਬੜੀ ਮਜ਼ਬੂਤ ਆ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਆ। ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਇਹਨਾਂ ਦਾ ਲੋਕਤੰਤਰ 'ਚ ਵਿਸ਼ਵਾਸ ਨਹੀਂ, ਜਿਹੜੇ ਲੋਕ ਇਹ ਕੰਮ ਕਰਦੇ ਆ। ਕਿਸਾਨ ਤਾਂ ਸਾਡਾ, ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ, ਸਾਡੀ ਦੇਸ਼ ਸਰਕਾਰ ਕਿਵੇਂ ਬਣੇ? ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ, ਅਸੀਂ ਸਾਰੇ ਵਰਗਾਂ ਦਾ ਹਿੱਤ ਕਰ ਰਹੇ ਹਾਂ। ਜੇ ਪੂਰੇ ਦੇਸ਼ ਦਾ ਵਿਕਾਸ ਹੋ ਰਿਹਾ, ਇਕਨੋਮੀ ਸਟਰੈਂਥਨ ਹੋ ਰਹੀ ਹੈ, ਤੇ ਕੀ ਹੋ ਰਿਹਾ ਹੈ? ਤੇ ਦੇਸ਼ ਮਜ਼ਬੂਤ ਹੋ ਰਿਹਾ ਨਾ, ਤੇ ਦੇਸ਼ ਮਜ਼ਬੂਤ ਹੋ ਰਿਹਾ ਤਾਂ ਪੂਰੇ ਦੇਸ਼ ਦੇ ਨਾਗਰਿਕ ਮਜ਼ਬੂਤ ਹੋ ਰਿਹਾ, ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ। सबका साथ, सबका विकास, सबका विश्वास, सबका प्रयास, ਹੋਰ ਕੀ ਹੈ? ਤਾਂ ਆ ਜਾਣਗੇ, ਜਿਹੜਾ ਵੀ ਆਊ, ਅਸੀਂ ਉਹੀ ਚੁਣਾਵ ਹੀ ਲੜਦੇ ਫਿਰਦੇ ਹਾਂ, ਹੋਰ ਕੀ ਕਰ ਰਹੇ ਹਾਂ? ਤੇ ਕੈਂਡੀਡੇਟ ਨੇ ਤਾਂ ਆ ਕੇ ਆਪਦਾ ਬੈਗ ਰੱਖਣਾ ਹੁੰਦਾ, ਲੜਨਾ ਹੁੰਦਾ ਸਾਡੀ ਪਾਰਟੀ 'ਚ, ਕੰਮ ਅਸੀਂ ਕਰਨਾ ਹੁੰਦਾ ਸਾਰਾ।
ਕੋਈ ਨਵੇਂ ਲੀਡਰ ਆਉਣ ਦੀ ਸੰਭਾਵਨਾ ਹੈਗੀ ਹੈ, ਜਿਵੇਂ ਲਗਾਤਾਰ ਭਾਜਪਾ
ਅਸੀਂ ਲੀਡਰਾਂ ਲੂਡਰਾਂ ਨੂੰ ਲਿਆਉਣ ਦੇ ਚੱਕਰ 'ਚ ਨਹੀਂ ਰਹਿੰਦੇ ਤੇ ਆਪਣੇ ਆਪ ਆਈ ਜਾਂਦੇ ਆ ਲੋਕ। ਇਹ ਕਾਫਲਾ ਇਦਾਂ ਹੀ ਵੱਧਦਾ ਰਹਿਣਾ ਸਾਨੂੰ, ਕਿਉਂਕਿ ਅਸੀਂ 23 ਸੀਟਾਂ ਲੜਦੇ ਸੀ, ਸਾਡਾ ਪੂਰਾ ਪੰਜਾਬ 'ਚ ਪ੍ਰਸਾਰ ਪ੍ਰਚਾਰ ਪੂਰਾ ਨਹੀਂ ਹੋਇਆ ਸੀ। ਤੇ ਹੁਣ ਲੋਕਾਂ ਨੇ ਆਉਣਾ ਹੀ ਹੈ, ਨਵੇਂ ਲੋਕ ਆਉਣਗੇ। ਅਸੀਂ ਨਵਿਆਂ ਦਾ ਵੀ ਸਵਾਗਤ ਕਰਦੇ ਹਾਂ, ਪੁਰਾਣੇ ਸਾਡੇ ਹੈਗੇ ਹੀ ਆ, ਉਹ ਤਾਂ ਸਾਡੀ ਤਾਕਤ ਨੇ ਪੁਰਾਣੇ ਤਾਂ। ਅਸੀਂ ਵਿਚਾਰਧਾਰਕ ਦਲ ਹਾਂ ਤੇ ਜਿਹੜੇ ਸਾਡੀ ਵਿਚਾਰਧਾਰਾ ਦੇ ਕੈਡਰ ਹੈਗਾ ਸਾਡਾ ਪੁਰਾਣਾ, ਉਹ ਤਾਂ ਸਾਡੀ ਇੱਕ ਜਾਨ ਆ, ਤਾਕਤ ਆ।
ਸਾਡਾ ਇਹ ਪ੍ਰੋਗਰਾਮ ਹੈ ਜੀ, ਇਹ ਸੰਗਠਨਾਤਮਕ ਪ੍ਰੋਗਰਾਮ ਹੈ ਜੀ ਭਾਰਤੀ ਜਨਤਾ ਪਾਰਟੀ ਦਾ। ਇਹਦੇ ਵਿੱਚ ਅਸੀਂ ਬੂਥ ਸੰਮੇਲਨ ਰੱਖਿਆ ਗਿਆ, ਜੋ ਵਿਧਾਨ ਸਭਾ ਹਲਕਾ ਲਹਿਰਾ ਗਾਗਾ ਦੇ ਜਿੰਨੇ ਵੀ ਬੂਥ ਹਨ, ਉਹਨਾਂ ਦੇ ਬੂਥ ਇੰਚਾਰਜ ਅੱਜ ਇੱਥੇ ਸ਼ਮੂਲੀਅਤ ਕਰਨਗੇ ਜੀ।
ਕਿੰਨੇ ਕੁ ਜਿਹੜੇ ਬੂਥ ਦੇ ਵਿੱਚ ਜਿਹੜੇ ਵਰਕਰ ਸ਼ਾਮਲ ਹੋ ਰਹੇ ਨੇ ਤੇ ਕੌਣ-ਕੌਣ ਆਗੂ ਸ਼ਾਮਲ ਹੋ ਰਹੇ ਆ?
ਇਸ ਪ੍ਰੋਗਰਾਮ ਦੇ ਵਿੱਚ ਜੀ ਲਗਭਗ 800 ਤੋਂ 1000 ਦੇ ਕਰੀਬ ਸਾਡੇ ਵਰਕਰ ਸਾਹਿਬਾਨ ਸ਼ਾਮਲ ਹੋਣਗੇ ਜੀ। ਇਸ ਪ੍ਰੋਗਰਾਮ ਨੂੰ ਲੈਣ ਦੇ ਲਈ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਅਤੇ ਅਰਵਿੰਦ ਖੰਨਾ ਜੀ, ਜੋ ਕਿ ਸਾਡੇ ਵਾਈਸ ਪ੍ਰਧਾਨ ਹਨ, ਤੇ ਜਤਿੰਦਰ ਮਿੱਤਲ ਜੀ, ਇਹ ਪਹੁੰਚਣ ਨੇ। ਦੇਖੋ ਜੀ, ਇਹ ਵਿਡੰਬਣਾ ਸਾਡੇ ਪ੍ਰਦੇਸ਼ ਦੀ ਵੀ ਮੋਦੀ ਜੀ ਨੇ ਸਭ ਤੋਂ ਵੱਧ ਅਗਰ ਕਿਸੇ ਵੀ ਪ੍ਰਧਾਨ ਮੰਤਰੀ ਨੇ ਕੰਮ ਕੀਤਾ ਕਿਸਾਨਾਂ ਲਈ ਤਾਂ ਉਹ ਮੋਦੀ ਜੀ ਨੇ ਕੀਤਾ। ਤੁਸੀਂ ਦੇਖੋ, ਜਿੰਸਾਂ ਦੇ ਰੇਟ ਨੂੰ 10 ਸਾਲਾਂ ਦੇ ਵਿੱਚ ਉਹਨਾਂ ਨੇ ਬਹੁਤ ਅੱਪਰ ਰੇਟ ਦਿੱਤੇ ਅਤੇ ਪਿੱਛੇ ਜੇ ਉਹਨਾਂ ਨੇ ਤਿੰਨ ਮੰਤਰੀ ਇੱਥੇ ਆਏ ਕੇਂਦਰ ਦੇ, ਉਹਨਾਂ ਨੇ ਕਿਹਾ ਕਿ ਅਸੀਂ ਜੋ ਪੰਜਾਬ ਦੇ ਵਿੱਚ ਫਸਲਾਂ ਹੁੰਦੀਆਂ ਨੇ, ਜਿਵੇਂ ਗੰਨਾ ਹੁੰਦਾ, ਕਪਾਸ ਹੁੰਦੀ ਹੈ, ਜੀਰੀ, ਕਣਕ ਦੇ ਤਾਂ ਪਹਿਲੀ ਐਮਐਸਪੀ ਹੈ, ਮੱਕੀ ਹੈ, ਦਾਲਾਂ ਨੇ, ਉਹਨਾਂ ਤੇ ਉਹ ਐਮਐਸਪੀ ਦੇਣ ਦੇ ਲਈ ਤਿਆਰ ਸੀ। ਪਰ ਕੁਝ ਰਾਜਨੀਤਿਕ ਤਾਕਤਾਂ ਜਿਹੜੀਆਂ ਸਾਡੇ ਕਿਸਾਨ ਭਰਾਵਾਂ ਨੂੰ ਬਰਗਲਾ ਕੇ ਉਹਨਾਂ ਨੂੰ ਕਿਤੇ ਵੀ ਮਤਲਬ ਟੋਕ ਹੋਣ ਨਹੀਂ ਦਿੰਦੀਆਂ, ਉਹ ਵਾਰਤਾ ਨੂੰ ਸਫਲ ਨਹੀਂ ਹੋਣ ਦਿੰਦੀਆਂ। ਉਹਦੇ ਕਰਕੇ ਜਿਹੜਾ ਇਹ ਗੈਪ ਕਿਸਾਨਾਂ ਤੇ ਭਾਜਪਾ ਦੇ ਵਿੱਚ ਪਿਆ ਹੋਇਆ।
ਜਿਹੜਾ ਅੱਜ ਵਿਰੋਧ ਹੋ ਰਿਹਾ ਜੀ?
ਵਿਰੋਧ ਕਰਨਾ ਦੇਖੋ ਜੀ, ਲੋਕਤੰਤਰ ਦੇ ਵਿੱਚ ਸਭ ਦਾ ਅਧਿਕਾਰ ਹੈ, ਜਮਹੂਰੀਅਤ ਦਾ ਹੱਕ ਹੈ, ਪਰ ਫਿਰ ਵੀ ਅਸੀਂ ਕਹਾਂਗੇ, ਅਸੀਂ ਸਾਡੇ ਕਿਸਾਨ ਭਰਾ ਨੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਉਹ ਇੱਕ ਵਾਰੀ ਭਾਜਪਾ ਦੇ ਨਾਲ ਜੁੜਨ, ਜੋ ਵੀ ਉਹਨਾਂ ਦੇ ਮਨ ਦੇ ਵਿੱਚ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਭੁਲਾਉਣ ਤੇ ਬੀਜੇਪੀ ਨੂੰ ਵੋਟ ਦੇਣ ਅਤੇ ਪੰਜਾਬ ਨੂੰ ਵੀ ਜਿਵੇਂ ਹੋਰ ਦੇਸ਼ ਦੇ ਵਿੱਚ ਡਬਲ ਇੰਜਨ ਦੀ ਸਰਕਾਰਾਂ ਨੇ, ਤਾਂ ਜੋ ਪੰਜਾਬ ਦੇ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣੇ। ਹੋਰ ਕਹਿਣੀ ਚਾਹੂੰਗਾ ਕਿ ਦੇਖੋ, ਬਹੁਤ ਸਾਰੀ ਰਾਜਨੀਤਿਕ ਪਾਰਟੀਆਂ ਨੇ, ਸਭ ਤੋਂ ਪਹਿਲਾਂ ਕਾਂਗਰਸ ਨੇ ਹੀ ਲਾ ਲਓ, ਕਿੱਦਾਂ ਸ੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ, ਅਕਾਲੀ ਦਲ ਨੇ ਬੇਅਦਬੀ ਕਰਵਾਈ, ਆਮ ਆਦਮੀ ਪਾਰਟੀ ਨੇ ਐਮਐਸਪੀ ਕਿਹਾ ਅਸੀਂ ਦਵਾਂਗੇ, 5 ਮਿੰਟਾਂ ਦੇ ਵਿੱਚ ਦੇ ਦਾਂਗੇ, ਪਰੰਤੂ ਕਿਸਾਨਾਂ ਦੀਆਂ ਕੋਈ ਮੰਗਾਂ ਨਹੀਂ ਮੰਗੀਆਂ। ਉਲਟਾ ਸਾਡੇ ਪ੍ਰਦੇਸ਼ ਦੇ ਮੁੱਖ ਮੰਤਰੀ ਕਿਸਾਨਾਂ ਬਾਰੇ ਬੁਰਾ ਭਲਾ ਬੋਲਦੇ ਨੇ। ਇੱਕ ਭਾਜਪਾ ਹੈ ਜਿਹੜੀ ਕਿਸਾਨਾਂ ਨੂੰ ਨਾਲ ਲੈ ਕੇ ਚੱਲਦੀ ਹੈ। ਮੈਂ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਉਹ ਛੋਟੇ-ਮੋਟੇ ਜਿਹੜੇ ਵੀ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਭੁੱਲ ਕੇ ਭਾਜਪਾ ਦੇ ਨਾਲ ਲੱਗਣ, ਤਾਂ ਜੋ ਪੰਜਾਬ ਦੇ ਵਿੱਚ ਵੀ ਕਮਲ ਖਿਲੇ।
ਲਹਿਰਾ ਗਾਗਾ ਦੇ ਵਿਖੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ ਵੱਲੋਂ ਬੀਜੇਪੀ ਦਾ ਵਿਰੋਧ ਕਰਨ ਜਾ ਰਹੇ ਹਾਂਗੇ। ਕੋਈ ਬੀਜੇਪੀ ਦੇ ਵੱਡੇ ਆਗੂ ਨੇ ਇੱਥੇ ਆਉਣਾ ਮੀਟਿੰਗ ਕਰਾਉਣ ਵਾਸਤੇ। ਅਸੀਂ ਆਪਣੀ ਜਥੇਬੰਦੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਉਹਨਾਂ ਦਾ ਨਾਪ ਦੀ ਨਾਅਰੇਬਾਜ਼ੀ ਕਰਾਂਗੇ, ਕਿਉਂਕਿ ਇਹ ਬੀਜੇਪੀ ਸਾਡੇ 750 ਕਿਸਾਨਾਂ ਦੀ ਕਾਤਲ ਹੈ ਤੇ ਬਾਰਡਰਾਂ ਤੇ ਬੈਠੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ ਆਪਦੇ ਹੱਕ ਮੰਗਦਿਆਂ ਤੇ, ਤੇ ਹੋਰ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੇ ਜਿਹੜੀਆਂ ਕਿਸਾਨ ਵਿਰੋਧੀ ਫੈਸਲੇ ਕੀਤੇ ਨੇ ਸਰਕਾਰ ਨੇ, ਉਹਨਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਜੋ ਪਿਛਲੇ 2020 ਦੇ ਵਿੱਚ ਜਿਹੜਾ ਅੰਦੋਲਨ ਸ਼ੁਰੂ ਹੋਇਆ ਸੀ, ਕਿਸਾਨਾਂ ਮਜ਼ਦੂਰਾਂ ਨਾਲ ਵਾਅਦੇ ਕਰਕੇ ਬੀਜੇਪੀ ਸਰਕਾਰ ਸਾਫ਼ ਮੁੱਕਰੀ ਹੈ। ਇਸ ਵਜੋਂ ਅਸੀਂ ਇਹਨਾਂ ਦਾ ਅੱਜ ਵਿਰੋਧ ਕਰਾਂਗੇ।
ਕਿਹੜੀ ਕਿਹੜੀ ਯੂਨੀਅਨ ਵਿਰੋਧ ਕਰ ਰਹੀ ਹੈ ਇਸ ਟਾਈਮ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਹੈਗਾ ਅਤੇ ਕਾਲੀਆਂ ਝੰਡੀਆਂ ਲੈ ਕੇ ਨਾਅਰੇਬਾਜ਼ੀ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਸ਼ਾਂਤਮਈ ਤਰੀਕੇ ਨਾਲ ਅਸੀਂ ਇਹ ਵਿਰੋਧ ਕਰਾਂਗੇ।
ਮੌਕੇ ਦੀ ਜਿਹੜੀ ਭਾਜਪਾ ਹਕੂਮਤ ਹੈ, ਇਸ ਨੇ ਦਿੱਲੀ ਘੋਲ ਵਿਖੇ ਸਾਡੇ ਜਿਹੜੇ 750 ਕਿਸਾਨ ਤੇ ਉਹ ਸ਼ਹੀਦ ਹੋ ਗਏ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹਦੇ ਨਾਲ ਦੀ ਨਾਲ ਮੋਦੀ ਭਾਜਪਾ ਹਕੂਮਤ ਨੇ 12 ਬੈਂਕਾਂ ਦਾ ਭੋਗ ਪਾਤਾ, 400 ਰੇਲਵੇ ਸਟੇਸ਼ਨਾਂ ਦਾ ਭੋਗ ਪਾਤਾ, ਜਿਹੜੇ ਰੇਲਵੇ ਲਾਈਨ ਦੇ ਟਰੈਕ ਨੇ ਵੇਚੇ ਜਾ ਰਹੇ ਨੇ। ਸਭ ਤੋਂ ਵੱਡੀ ਦੁਖਦਾਈ ਗੱਲ ਹੈ, ਸਾਡੇ ਆਮ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਮਿਲਦੀਆਂ ਨੇ ਫੌਜ 'ਚ। ਫੌਜ ਦਾ ਜਿਹੜਾ ਅਗਨੀਪਥ ਯੋਜਨਾ ਲਿਆ ਕੇ ਉਹਦਾ ਭੱਠਾ ਬਹਾਤਾ, ਜਾਣੀ ਕਾਲਜ, ਸਕੂਲ, ਪੜ੍ਹਾਈ, ਸਿੱਖਿਆ ਸਾਰਾ ਕੁਝ ਪ੍ਰਾਈਵੇਟੇਸ਼ਨ ਕਰਤਾ। ਨਹਿਰਾਂ ਵੇਚਣ ਜਾ ਰਹੇ ਨੇ, ਸੜਕਾਂ ਵੇਚਤੀਆਂ। ਅੱਜ ਲਹਿਰੇ ਦੇ ਵਿੱਚ ਕਿਸੇ ਵੱਡੇ ਭਾਜਪਾ ਆਗੂ ਨੇ ਆਉਣਾ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਰਫੋਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜੀ WTO ਹੈ ਉਹਦੇ ਵਿੱਚੋਂ ਬਾਹਰ ਆਵੇ, IMF ਵਿੱਚੋਂ ਬਾਹਰ ਆਵੇ। ਪੂਰੇ ਭਾਰਤ ਦੇ ਵਿੱਚ ਸਿਰਫ ਤੇ ਸਿਰਫ ਜੇ ਰੁਜ਼ਗਾਰ ਬਚਿਆ, ਇੱਕ ਕਿਸਾਨ ਦੀ ਜ਼ਮੀਨ ਦਾ ਟੁਕੜਾ ਬਚਿਆ। ਇਸ ਜ਼ਮੀਨ ਦੇ ਟੁਕੜੇ ਨਾਲ ਲੱਖਾਂ ਕਰੋੜਾਂ ਲੋਕ ਜਿਹੜੇ ਅਨਾਜ ਹੈ ਉਹ ਖਾ ਰਹੇ ਹੈ। ਇਹਨਾਂ ਦਾ ਅਸੀਂ ਮਤਲਬ ਪੂਰਨ ਤੌਰ ਤੇ ਜਿਹੜਾ ਵਿਰੋਧ ਹੈ ਜੀ, ਉਰੇ ਆਉਣਾ ਹੈ। ਪਹਿਲਾਂ ਅਸੀਂ ਆਪਣੀ ਮੀਟਿੰਗ ਲਾਈ ਹੈ, ਵਿਰੋਧ ਕਰਾਂਗੇ। ਪੂਰੇ ਪੰਜਾਬ ਦੇ ਵਿੱਚ ਸਾਡੀ ਮਤਲਬ ਜਥੇਬੰਦੀ ਦੀ ਪਾਲਿਸੀ ਹੈ, ਜਾਣੀ ਉਹਨਾਂ ਦਾ ਵਿਰੋਧ ਹੈ ਜਿਹੜਾ, ਜਦੋਂ ਉਰੇ ਆਉਣਗੇ ਵੀ ਉਰੇ ਕਿਉਂ ਆਏ ਹੋ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ। ਸਾਡੇ ਨਾਲ ਸਵਾਲ ਜਵਾਬ ਉਹਨਾਂ ਦੇ ਆਗੂ ਹੈ ਜਾਂ ਉਹਨਾਂ ਦੀ ਸਰਕਾਰ ਹੈ, ਸਾਡੇ ਨਾਲ ਗੱਲਬਾਤ ਕਰੇ ਉਹ।
ਪਰ ਪੁਲਿਸ ਨੇ ਤੁਹਾਨੂੰ ਰੋਕਤਾ ਉੱਥੇ ਜਾਣ ਤੋਂ?
ਪੁਲਿਸ ਨੇ ਜਿਹੜੀ ਉਹ ਅੰਦਰ ਜਗ੍ਹਾ ਵੀ ਬਹੁਤ ਘੱਟ ਹੈ ਤੇ ਫਿਰ ਆਏ ਅਸੀਂ ਬੰਦ ਹੋ ਕੇ ਵੀ ਨਹੀਂ ਬਹੁਤਾ ਬੈਠਣਾ ਚਾਹੁੰਦੇ ਤੇ ਇਸ ਕਰਕੇ ਅਸੀਂ ਆ ਸੜਕ ਦੇ ਉੱਪਰ ਆਏ ਹਾਂ। ਸੜਕ ਦੇ ਉੱਪਰੋਂ ਦੀ ਲੰਘਣਾ ਉਹਨਾਂ ਨੇ ਭਾਜਪਾ ਆਗੂਆਂ ਨੇ, ਜੇ ਵੱਡੇ ਖੱਬੀ ਖਾਨ ਨੇ ਲੰਘਣ, ਅਸੀਂ ਪੂਰਨ ਤੌਰ ਤੇ ਵਿਰੋਧ ਹੈ ਜਿਹੜਾ ਕਰਾਂਗੇ।